ਚੈਨਲ ਨਾਲ ਜੁੜੇ ਹੋਏ ਸਾਰੇ ਦੋਸਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਸਵੀਰਾਂ ਪਿੰਡ ਕਾਮਲ ਵਾਲਾ, ਤਹਿਸੀਲ ਜ਼ੀਰਾ, ਜ਼ਿਲ੍ਹਾ ਫਿਰੋਜ਼ਪੁਰ ਤੋਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੈਗੇ ਆ, ਜਿੱਥੇ ਕਿ ਸਾਲਾਨਾ ਜੋੜ ਮੇਲਾ ਕਰਾਇਆ ਜਾ ਰਿਹਾ। ਧੰਨ ਧੰਨ ਬਾਬਾ ਵੀਰ ਸਿੰਘ ਨਰੰਗਾਬਾਦੀ ਜਿਹੜੇ ਹੈਗੇ ਆ, ਉਹਨਾਂ ਦੇ ਇਹ ਜਾਂਚ ਜਿਹੜਾ ਪਿੰਡ ਕਾਮਲ ਵਾਲਾ ਤੋਂ ਨਗਰ ਕਮੇਟੀ ਤੋਂ ਔਰ ਪੂਰੇ ਇਲਾਕੇ ਦੇ ਸਹਿਯੋਗ ਦੇ ਨਾਲ ਇਹ ਸਾਲਾਨਾ ਜੋੜ ਮੇਲਾ। ਜੇਕਰ ਆਪਾਂ ਗੱਲ ਕਰਦੇ ਹਾਂ ਤੇ ਛੇ ਫੱਗਣ ਨੂੰ ਅੱਜ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈ ਗਏ, ਨਾਲ ਹੀ ਜਿਹੜਾ ਕਬੱਡੀ ਮੈਚ ਕਰਾਇਆ ਗਿਆ ਤੇ ਇੱਥੇ ਨਿਹੰਗ ਸਿੰਘਾਂ ਵੱਲੋਂ ਮਹੱਲਾ ਵੀ ਖੇਡਿਆ ਗਿਆ। ਸੋ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ। ਇੱਥੇ ਕਮੇਟੀ ਮੈਂਬਰਾਂ ਨਾਲ, ਪਿੰਡ ਵਾਸੀਆਂ ਨਾਲ ਅਸੀਂ ਗੱਲਬਾਤ ਵੀ ਕੀਤੀ, ਹੋਰ ਜਿਹੜੇ ਕਬੱਡੀ ਦੇ ਮੈਚ ਹੋਏ ਆ ਉਹਨਾਂ ਦੀ ਤਸਵੀਰਾਂ ਤੁਹਾਡੇ ਨਾਲ ਅਸੀਂ ਲਗਾਤਾਰ ਸਾਂਝੀਆਂ ਕਰਾਂਗੇ। ਸੋ ਇਸ ਮੌਕੇ ਦੱਸਿਆ, ਗੱਲਬਾਤ ਕਰਦੇ ਹਾਂ, ਕਮੇਟੀ ਮੈਂਬਰਾਂ ਨੇ ਦੱਸਿਆ ਕਿ ਇਹ ਜਿਹੜਾ ਮੇਲਾ ਹੈਗਾ, ਜਿਹੜਾ ਦੱਸ ਰਿਹਾ ਹੈਗਾ ਕਿ ਸਾਡੇ ਬਜ਼ੁਰਗਾਂ ਵੇਲੇ, ਵੱਡ ਵਡੇਰਿਆਂ ਵੇਲੇ ਜਿਹੜਾ ਲਗਾਤਾਰ ਇਸ ਨਗਰ ਦੇ ਵਿੱਚ ਕਰੀਬ ਉੱਨੀ ਸੌ ਸੱਠ ਪੈਂਹਠ ਦੇ ਵਿੱਚ ਦੱਸਿਆ ਵੀ ਲਗਾਤਾਰ ਉਸ ਤੋਂ ਉਸ ਵੇਲੇ ਤੋਂ ਬਾਬਾ ਵੀਰ ਸਿੰਘ ਨਰੰਗਾਬਾਦੀ ਜਿਹੜੇ ਆ ਇਸ ਨਗਰ ਦੇ ਵਿੱਚ ਪਹੁੰਚੇ ਸਨ। ਸੋ ਲਗਾਤਾਰ ਇਹ ਜਿਹੜਾ ਹਰ ਸਾਲ ਜਿਹੜਾ ਚਾਰ, ਪੰਜ, ਛੇ ਫੱਗਣ ਨੂੰ ਇਹ ਜਿਹੜਾ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ। ਸੋ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ, ਗੱਲਬਾਤ ਵੀ ਕੀਤੀ ਹੈਗੀ। ਸੋ ਅਸੀਂ ਉਮੀਦ ਕਰਦੇ ਹਾਂ ਕਿ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਤੁਸੀਂ ਪਸੰਦ ਕਰੋਗੇ ਤੇ ਨਾਲ ਜਿਹੜਾ ਸਾਡਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਸ਼ੇਅਰ ਕਰੋਗੇ। ਸੋ ਤਸਵੀਰਾਂ ਵੇਖੋ ਤੇ ਅੱਗੇ ਕਰਦੇ ਹਾਂ ਆਪਾਂ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਲਾਨਾ ਜੋੜ ਮੇਲੇ ਹਰ ਸਾਲ ਜੋ ਛੇ ਫੱਗਣ ਨੂੰ ਨਗਰ ਕਾਮਲ ਵਾਲਾ, ਤਹਿਸੀਲ ਜ਼ੀਰਾ, ਜਿੱਥੇ ਕਿ ਹਰ ਸਾਲ ਬੜੀ ਸ਼ਰਧਾ ਤੇ ਭਾਵਨਾ ਨਾਲ ਸਮੂਹ ਸੰਗਤਾਂ ਜਿਹੜੀਆਂ ਇਹ ਜਿਹੜਾ ਜੋੜ ਮੇਲਾ ਮਨਾਉਂਦੀਆਂ, ਤੇ ਅੱਜ ਵੀ ਛੇ ਫੱਗਣ ਵਾਲੇ ਦਿਨ ਮਹਾਂਪੁਰਸ਼ ਬਾਬਾ ਵੀਰ ਸਿੰਘ ਜੀ ਨਰੰਗਾਬਾਦੀ ਤੇ ਉਹਨਾਂ ਦਾ ਦਲ ਪੰਥ ਜੋ ਕਿ ਪਿਛਲੇ ਤਿੰਨ ਦਿਨ ਤੋਂ ਇੱਥੇ ਉਤਾਰੇ ਹੋਏ ਸਨ ਤੇ ਸ਼੍ਰੀ ਅਖੰਡ ਪਾਠ ਸਾਹਿਬ ਪਰ ਆਰੰਭ ਕਰਾ ਕੇ ਜੋ ਮੇਲਾ ਸ਼ੁਰੂ ਹੋਇਆ ਤਾਂ ਪੂਰੇ ਨਗਰ ਨਿਵਾਸੀਆਂ ਨੇ ਬੜੀ ਸ਼ਰਧਾ, ਬੜੇ ਉਤਸ਼ਾਹ ਦੇ ਨਾਲ ਇਸ ਮੇਲੇ ਨੂੰ ਮਨਾਇਆ, ਜਿਹਦੇ ਵਿੱਚ ਸਮੂਹ ਨਗਰ ਨਿਵਾਸੀ, ਇਲਾਕਾ ਨਿਵਾਸੀ, ਗੁਰਦੁਆਰਾ ਦੀ ਕਮੇਟੀ, ਨੌਜਵਾਨ ਵੀਰ ਸਾਰਿਆਂ ਨੇ ਬੜੇ ਹੀ ਉਤਸ਼ਾਹ ਦੇ ਨਾਲ ਤੇ ਬੜੇ ਯੋਜਨਾਬੱਧ ਢੰਗ ਦੇ ਨਾਲ ਸੇਵਾ ਵੀ ਕੀਤੀ ਤੇ ਮੇਲੇ ਦੇ ਵਿੱਚ ਆਪਣੀਆਂ ਹਾਜ਼ਰੀਆਂ ਲਵਾਈਆਂ। ਅਸੀਂ ਇਸ ਮੌਕੇ ਤੇ ਸਮੂਹ ਨਗਰ ਨਿਵਾਸੀ, ਦਲ ਪੰਥ ਨੂੰ ਤੇ ਮੌਜੂਦਾ ਮੁਖੀ ਗੱਦੀ ਨਸ਼ੀਨ ਬਾਬਾ ਕੁਲਦੀਪ ਸਿੰਘ ਜੀ ਸਿੰਘ ਸਾਹਿਬ ਹੋਰਾਂ ਨੂੰ ਅਸੀਂ ਤੇ ਸਮੁੱਚੇ ਦਲ ਪੰਥ ਨੂੰ ਵਧਾਈ ਦਿੰਦੇ ਆ ਔਰ ਇਸੇ ਤਰ੍ਹਾਂ ਉਹ ਸਾਡੇ ਨਾਲ, ਸਾਡੇ ਨਗਰ ਨਾਲ ਉਹਨਾਂ ਦਾ ਜਿਹੜਾ ਪ੍ਰੇਮ ਮੁਹੱਬਤ ਜੋ ਕਿ ਉਹ ਬਣੀ ਰਵੇ, ਸਾਨੂੰ ਉਹਨਾਂ ਦਾ ਆਸ਼ੀਰਵਾਦ ਮਿਲਦਾ ਰਹੇ ਤੇ ਹੋਰ ਉਤਸ਼ਾਹ ਦੇ ਨਾਲ ਅਸੀਂ ਇਸ ਮੇਲੇ ਨੂੰ ਹੋਰ ਬੁਲੰਦੀਆਂ ਤੇ ਲੈ ਕੇ ਜਾਈਏ। ਤੇ ਸਮੂਹ ਨਗਰ ਨਿਵਾਸੀ ਅਸੀਂ ਸਮੁੱਚੇ ਦਲ ਪੰਥ ਦਾ ਤੇ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਮੇਲੇ ਸ਼ਿਰਕਤ ਕੀਤੀ ਤੇ ਰੌਣਕ ਨੂੰ ਵਧਾਇਆ।
ਅੱਜ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈ ਗਏ, ਹੋਰ ਕੀ ਕੀ ਕੀਤਾ ਗਿਆ ਜੀ ਇੱਥੇ?
ਅੱਜ ਜੀ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਦੇ ਦਰਮਿਆਨ ਸਭ ਤੋਂ ਪਹਿਲਾਂ ਜਿਹੜੇ ਸੀਗੇ ਧਾਰਮਿਕ ਦੀਵਾਨ ਸਜਾਏ ਗਏ, ਜਿਹਦੇ ਵਿੱਚ ਬਹੁਤ ਹੀ ਉੱਚ ਕੋਟੀ ਦੇ ਕਵੀਸ਼ਰ, ਢਾਡੀ, ਰਾਗੀ, ਉਹਨਾਂ ਨੇ ਸ਼ਿਰਕਤ ਕੀਤੀ, ਗੁਰ ਇਤਿਹਾਸ ਦੀ ਸਾਂਝ ਪਾਈ ਤੇ ਸੰਗਤਾਂ ਨੂੰ ਨਿਹਾਲ ਕੀਤਾ। ਇਸ ਦਰਮਿਆਨ ਜਿਹੜੇ ਗੁਰੂ ਕੇ ਲੰਗਰ ਅਟੁੱਟ ਵਰਤਾਏ ਗਏ ਤੇ ਸੰਗਤਾਂ ਜਿਹੜੀਆਂ ਸੀ ਲੰਗਰ ਛਕ ਕੇ ਇਤਿਹਾਸ ਦੇ ਉਹ ਵੀ ਪੂਰੇ ਜਾਣੂ ਹੋਈਆਂ। ਅੱਜ ਲੋੜ ਹੈ ਕਿ ਸਾਡੀ ਨੌਜਵਾਨ ਪੀੜ੍ਹੀ ਨੂੰ ਇਹ ਸਾਡਾ ਜਿਹੜਾ ਇਤਿਹਾਸ ਆ ਅੱਗੇ ਜਿਹੜਾ ਇਹ ਸੰਜੋਇਆ ਜਾਵੇ ਤੇ ਸਾਡੇ ਜਿਹੜੇ ਨੌਜਵਾਨ ਬੱਚੇ ਆ ਉਹ ਗੁਰਮਤਿ ਦੇ ਸਿਧਾਂਤ ਦੇ ਨਾਲ ਜੁੜਨ ਤੇ ਵੱਧ ਤੋਂ ਵੱਧ ਗੁਰੂ ਵਾਲੇ ਬਣਨ। ਤੇ ਸੋ ਮਹਾਰਾਜ ਦਾ ਜੋ ਸੰਕਲਪ ਹੈ ਮਹਾਂਪੁਰਸ਼ ਨੂੰ ਅੱਗੇ ਵਧਾ ਰਹੇ ਆ। ਅਸੀਂ ਸਮੂਹ ਨਗਰ ਨਿਵਾਸੀ ਮਹਾਂਪੁਰਸ਼ਾਂ ਦਾ ਵੀ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਕੀ ਨਾਂ ਜੀ ਆਪਣਾ ਜੀ?
ਰੇਸ਼ਮ ਸਿੰਘ ਜੀ।
ਠੀਕ ਹੈ ਜੀ, ਅੱਜ ਦੇ ਜਿਹੜਾ ਸਾਲਾਨਾ ਜੋੜ ਮੇਲੇ ਹੋਏ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਜੀ?
ਇਹ ਸਾਲਾਨਾ ਜੋੜ ਮੇਲਾ ਜੀ ਸਾਡੇ ਨਗਰ 'ਚ ਸਾਡੇ ਬਜ਼ੁਰਗਾਂ ਤੋਂ ਅਸੀਂ ਸੁਣਦੇ ਆਏ ਕਿ ਸੰਨ ਉੱਨੀ ਸੌ ਇਕਾਹਠ ਤੋਂ ਲੈ ਕੇ ਇਹ ਦਲ ਪੰਥ ਬਾਬੇ ਵੀਰ ਸਿੰਘ ਜੀ ਦਾ ਸਾਡੇ ਨਗਰ 'ਚ ਪਹੁੰਚਦਾ।
ਹੂੰ ਹੂੰ
ਇਹਨਾਂ ਦੀ ਬੜੀ ਅਪਾਰ ਕਿਰਪਾ ਸਾਡੇ ਫਸਲਵਾੜੀ ਨੂੰ ਲੈ ਕੇ, ਮਾਲ ਡੰਗਰ ਨੂੰ, ਸੁੱਖ ਸ਼ਾਂਤੀ ਨੂੰ ਲੈ ਕੇ, ਨਗਰ ਦੀ ਨੂੰ ਲੈ ਕੇ ਅਸੀਂ ਬੜੀ ਉਤਸ਼ਾਹ ਨਾਲ ਮਨਾਉਂਦੇ ਆ ਰਹੇ ਹਾਂ।
ਹੂੰ ਹੂੰ ਹੂੰ
ਇਹਦੇ ਵਿੱਚੋਂ ਇਸ ਟਾਈਮ ਜਿਵੇਂ ਅੱਜ ਦੇ ਯੁੱਗ ਦੇ ਵਿੱਚ ਸਾਡੇ ਜਿਹੜੇ ਵੀ ਬੱਚੇ ਪਿੰਡ ਦੇ ਐਨ ਆਰ ਆਈ ਬੱਚੇ, ਫੌਜੀ ਵੀਰ ਸਾਰੇ ਆ, ਉਹ ਸਪੈਸ਼ਲੀ ਇਹਨਾਂ ਦਿਨਾਂ ਦੇ ਵਿੱਚ ਹੀ ਛੁੱਟੀ ਕੱਟਣ ਆਉਂਦੇ ਆ ਤਾਂ ਕਿ ਇਸ ਮੇਲੇ ਦੇ ਵਿੱਚ ਵਿੱਚ ਯੋਗਦਾਨ ਪਾਇਆ ਜਾਵੇ ਤੇ ਇਹ ਮੇਲਾ ਵੇਖ ਕੇ ਮੇਲੇ ਦੀਆਂ ਰੌਣਕਾਂ ਨੂੰ ਵਧਾਇਆ ਜਾਵੇ।
ਹੂੰ ਅੱਜ ਕੀ ਕੀ ਪ੍ਰੋਗਰਾਮ ਹੋਏ ਜੀ ਅੱਜ?
ਐਸ ਅੱਜ ਜੀ ਇਸ ਆਪਣੇ ਅਖੰਡ ਪਾਠ ਸਾਹਿਬ ਜੀ ਦੇ ਭੋਗ ਉਪਰੰਤ ਦੀਵਾਨ ਸੱਜੇ, ਤੋਂ ਉਸ ਤੋਂ ਬਾਅਦ ਘੋੜ ਦੌੜਾਂ ਹੋਈਆਂ ਜੀ ਬਹੁਤ ਵਧੀਆ, ਤੇ ਕਬੱਡੀ ਦੇ ਟੂਰਨਾਮੈਂਟ ਹੋਏ ਜੀ।
ਹੂੰ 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 ਹੂੰ
ਸੰਗਤ, ਇਲਾਕੇ ਦੀ ਸੰਗਤ ਨੇ ਬਹੁਤ ਜ਼ਿਆਦਾ ਤੇ ਸ਼ਿਰਕਤ ਕੀਤੀ ਹੈ ਜੀ ਤੇ ਬਹੁਤ ਹੀ ਮਜ਼ਾ ਆਇਆ ਜੀ।
ਹੂੰ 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 ਹੂੰ
ਇਸ ਕਰਕੇ ਮੇਲਾ ਮਾਲਕ ਕਿਰਪਾ ਕਰੇ, ਸਾਡੇ ਨਗਰ ਦਾ ਬਹੁਤ ਜ਼ਿਆਦਾ ਸਹਿਯੋਗ ਆ ਜੀ।
ਹੂੰ ਹੂੰ
ਸਾਰਾ ਨਗਰ ਇਕਜੁੱਟ ਹੋ ਕੇ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਰਲ ਮਿਲ ਕੇ ਵੱਧ ਤੋਂ ਵੱਧ ਜ਼ੋਰ ਲਾਉਂਦੇ ਆ ਜੀ ਕਿ ਮੇਲੇ ਨੂੰ ਅੱਗੇ ਵਧਾਇਆ ਜਾ ਸਕੇ ਜੀ।
ਦਲ ਪੰਥ ਵੀ ਪਹੁੰਚਿਆ ਜੀ ਇੱਥੇ ਜੀ
ਹਾਂਜੀ, ਦਲ ਪੰਥ ਜੀ ਬਾਬਾ ਕੁਲਦੀਪ ਸਿੰਘ ਜੀ ਜੋ ਕਿ ਮੁਖੀ ਨੇ ਆਪਣੇ ਦਲ ਪੰਥ ਦੇ ਜੀ ਝਾੜ ਸਾਹਿਬ ਵਾਲੇ, ਉਹ ਵੀ ਸਾਡੇ ਪਹੁੰਚਦੇ ਆ ਜੀ, ਸੰਗਤਾਂ ਨੂੰ ਆਸ਼ੀਰਵਾਦ ਦਿੰਦੇ ਆ ਜੀ।
ਝਾੜ ਸਾਹਿਬ ਦੇ। ਹੂੰ ਹੂੰ ਠੀਕ ਹੈ ਜੀ।
ਹਾਂਜੀ, ਇਸ ਕਰਕੇ ਇਹ ਮੇਲਾ ਅਸੀਂ ਬਹੁਤ ਹੀ ਆਪਣੇ ਆਪ ਨੂੰ ਸ਼ਲਾਘਾਯੋਗ ਸਮਝਦੇ ਆ ਕਿ ਅਸੀਂ ਮੇਲੇ ਨੂੰ ਅੱਗੇ ਵਧਾ ਰਹੇ ਹਾਂ ਜੀ।
ਪਿੰਡ ਦੇ ਸਹਿਯੋਗ ਦਾ ਨਾਲ ਦੇ ਮਹਾਂਪੁਰਖਾਂ ਦੇ ਸਹਿਯੋਗ ਦੇ ਨਾਲ ਮੇਲਾ ਮਨਾਇਆ ਜਾਂਦਾ ਜੋੜ ਮੇਲਾ।
ਹਾਂਜੀ, ਪਿੰਡ ਦਾ ਸਹਿਯੋਗ ਬਹੁਤ ਜ਼ਿਆਦਾ ਜੀ, ਮਹਾਂਪੁਰਸ਼ਾਂ ਦੀ ਬਹੁਤ ਛਤਰ ਛਾਇਆ ਦੇ ਹੇਠ ਮਨਾਇਆ ਜਾਂਦਾ ਜੀ।
ਠੀਕ ਹੈ ਜੀ।
ਸਾਨੂੰ ਇਸ ਚੀਜ਼ ਦਾ ਬਹੁਤ ਜ਼ਿਆਦਾ ਮਾਣ ਆ ਜੀ ਕਿ ਮਹਾਂਪੁਰਸ਼ ਬੜੇ ਉਤਸ਼ਾਹ ਨਾਲ ਸਾਡੇ ਨਗਰ 'ਚ ਪਹੁੰਚਦੇ ਆ ਜੀ।
ਹੂੰ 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 ਠੀਕ ਹੈ ਜੀ। ਅ, ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਜੀ ਆਪਣਾ ਜੀ?
ਹਰਨੇਕ ਸਿੰਘ ਮੋਮੀ ਜੀ।
ਠੀਕ ਹੈ ਜੀ, ਅੱਜ ਜਿਹੜਾ ਪਿੰਡ ਕਾਮਲ ਵਾਲੇ ਚ ਸਾਲਾਨਾ ਜੋੜ ਮੇਲੇ ਹੋਏ ਬਾਬਾ ਵੀਰ ਸਿੰਘ ਨੌਰੰਗਾਬਾਦ ਜੀ, ਉਹਨਾਂ ਦੀ ਯਾਦ ਦੇ ਵਿੱਚ ਚੱਲ ਰਹੇ, ਦਲ ਪੰਥ ਵੀ ਪਹੁੰਚਿਆ ਜੀ, ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਪਹਿਲਾਂ ਤਾਂ ਬਾਬੇ ਵੀਰ ਸਿੰਘ ਦੀ ਗੱਦੀ ਨੂੰ ਸਾਰਾ ਸਾਡਾ ਪਿੰਡ ਹੀ ਮੰਨਦਾ ਹੈਗਾ, ਕਿਉਂਕਿ ਜਦੋਂ ਤੋਂ ਸਾਡੇ ਪਿੰਡ ਦੇ ਵਿੱਚ ਆਉਣ ਲੱਗੇ ਸਾਡੇ ਪਿੰਡ ਦੀਆਂ ਫਸਲਾਂ ਤੇ ਹੋਰ ਆ ਮੀਂਹ ਕੜਿਆਂ ਤੋਂ ਸਾਡਾ ਪਿੰਡ ਬਚਿਆ ਰਿਹਾ।
ਹੂੰ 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 ਹੂੰ
ਇਸੇ ਕਰਕੇ ਅਸੀਂ ਸਾਲਾਨਾ ਉਹਨਾਂ ਦਾ ਜੋੜ ਮੇਲਾ ਇਹ ਬੜੇ ਚਿਰ ਤੋਂ ਹੀ ਸਾਡੇ ਬਜ਼ੁਰਗਾਂ ਤੋਂ ਸੁਣਦੇ ਆ ਰਹੇ ਹਾਂ ਵੀ ਇਹ ਮਨਾ ਰਹੇ ਹਾਂ ਔਰ ਗਾਂਹ ਵੀ ਇਸੇ ਤਰ੍ਹਾਂ ਮਨਾਉਂਦੇ ਰਹਾਂਗੇ।
ਠੀਕ ਹੈ। ਹੂੰ
ਅਸੀਂ ਪਿੰਡ ਦੇ ਵਿੱਚ ਹੋਰ ਵੀ ਪਹਿਲ ਕਦਮੀਆਂ ਕਰਾਂਗੇ, ਜਿਵੇਂ ਹੁਣ ਅਸੀਂ ਕਬੱਡੀ ਦਾ ਮੈਚ ਕਰਵਾਉਂਦੇ ਹਾਂ ਤੇ ਦੀਵਾਨਾਂ ਦੀਆਂ ਚੰਗੀਆਂ ਹਾਜ਼ਰੀਆਂ ਗਾਂਹ ਭਰਵਾਵਾਂਗੇ, ਇਹਦੋਂ ਵਧੀਆ ਵਧੀਆ ਕਵੀਸ਼ਰ ਢਾਡੀ ਜਥੇ ਲਿਆਵਾਂਗੇ, ਵਧੀਆ ਕਬੱਡੀ ਦੀਆਂ ਟੀਮਾਂ ਲਿਆ ਕੇ ਹੋਰ ਵੀ ਵਧੀਆ ਇਹਨੂੰ ਮੇਲੇ ਦੀ ਰੌਣਕ ਵਧਾਉਣ ਦੀ ਕੋਸ਼ਿਸ਼ ਕਰਾਂਗੇ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਹੂੰ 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 ਠੀਕ ਹੈ, ਨਗਰ ਦਾ ਧੰਨਵਾਦ ਕਰਨਾ ਚਾਹੋਗੇ ਜੀ?
ਹਾਂਜੀ ਹਾਂਜੀ, ਅਸੀਂ ਪੂਰੇ ਨਗਰ ਦਾ, ਪੂਰੇ ਦਲ ਪੰਥ ਦਾ, ਪੂਰੀ ਸੰਗਤ ਜਿਹੜੀ ਬਾਹਰੋਂ ਅੰਦਰੋਂ ਆਈ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਅਸੀਂ ਮਾਣ ਕਰਦੇ ਹਾਂ ਗਾਂਹ ਵੀ ਇਸੇ ਤਰ੍ਹਾਂ ਵੱਧ ਚੜ੍ਹ ਕੇ ਸਾਡੇ ਪਿੰਡ ਦੇ ਵਿੱਚ ਇਸ ਮੇਲੇ ਵਿੱਚ ਸ਼ਿਰਕਤ ਕਰਨਗੇ।
ਹੂੰ ਮਾਂ ਹੂੰ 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 ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਦੀ ਕਬੱਡੀ, ਬੱਲੇ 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 ਬੱਲੇ, ਉਹ ਲੱਗਿਆ ਜੋਰ, ਤਾੜੀਆਂ ਤਾੜੀਆਂ, ਆ ਪੜਾਕੇ ਪੈਣੇ, ਪੜਾਕੇ ਪੈਣੇ, ਪੜਾਕੇ ਪੈਣੇ। ਮੈਂ ਪਹਿਲੇ ਦੱਸਿਆ, ਇਹ ਹਰਪ੍ਰੀਤ ਦਾ ਸ਼ਕੂਰ ਦੀ ਧਰਤੀ ਦਾ ਐ ਨੂਰ ਦਾ ਬਾਬਾ ਜੀ ਦੇ ਮਲੱਪ ਕੱਟੇ ਨੂੰ ਨੋਂ ਕੇ ਰੱਖ ਦਿੰਦੇ ਆ। ਆਹ ਦੇਖਦੇ ਇਧਰਲੇ ਪਾਸੇ ਥੋੜੀ ਚੋਟ ਮਹਿਸੂਸ ਕੀਤੀ ਹੈ। ਦੇਖੀਏ ਪਲੇਅਰ ਨੂੰ ਥੋੜੀ ਚੋਟ ਮਹਿਸੂਸ ਕਰ ਗਿਆ ਗੱਭਰੂ। ਬਹੁਤ ਵਧੀਆ ਮੈਚ। ਮਾਂ ਖੇਡ ਕਬੱਡੀ ਖਿਡਾਰੀਆਂ ਦੀ ਧਰਤੀ, ਮੇਰੇ ਭਲਵਾਨ ਹੁਣੀ ਪੁੱਜੇ ਹੋਏ ਐ। ਆਹ ਦੇਖਦੇ ਆ ਖੇਡ ਮੈਦਾਨ ਦੇ ਵਿੱਚ ਦੇਖਾਂਗੇ ਸੋਹਣਾ ਮੈਚ ਜਿਹੜਾ ਖੇਡਿਆ ਜਾ ਰਿਹਾ। ਮੰਨਾ ਚੱਠੂ ਇਸ ਸਮੇਂ ਕਬੱਡੀ ਪਾਉਣ ਦੇ ਲਈ ਵੱਧ ਆਇਆ ਹੈ। ਗੁਲਜ਼ਾਰ ਸਗਾਲੇ ਵਾਲੀਆਂ ਨੇ ਕਬੱਡੀ ਖੇਡੀ, ਸਵਾਨੇ ਬੋਲੇ ਵਾਲੀਆਂ ਨੇ ਕਬੱਡੀ ਖੇਡੀ। ਮੇਰੇ ਵੀਡੀਓ ਮੇਰੇ ਭਲਵਾਨ ਵਰਗੇ ਅਨੂਪ ਸਿੰਘ ਜੀ ਦੋਧੀ ਸਾਹਿਬ ਸਾਡੇ ਲਹਿਰੀਆਂ ਵਾਲੇ ਭਲਵਾਨ ਜੀ ਆਏ ਹੋਏ, ਸਾਰਿਆਂ ਦਾ ਧੰਨਵਾਦ ਹੈ। ਆਹ ਮੰਨਾ ਚੱਠੂ ਯੂਰਪ ਬੜਾ ਤਗੜਾ ਖੇਡਿਆ ਹੈ ਤੇ ਪੁਆਇੰਟ ਆਪਣੀ ਟੀਮ ਦੇ ਖਾਤੇ ਵਿੱਚ ਜੋੜਦਾ ਹੋਇਆ ਹੈ। ਚੱਲ ਵੀ ਜੀਤ ਨੌਜਵਾਨਾਂ ਪਾ ਕਬੱਡੀ। ਲੈ ਵੀ ਸੁਖੇ ਬਈ ਆ ਟੀਮ ਦੇ ਐਨ ਸੁਪਰਸਟਾਰ ਮਾਝੇ ਵਾਲੇ, ਇਹ ਢੇਰੀ ਵਾਲੇ ਮੈਚ ਵੀ ਪੂਰਾ ਐਨ ਖੜਕਾ ਦੜਕਾ ਕਰਦੇ ਆ ਤੇ ਸਰਕਲ ਮੈਚਾਂ ਦੇ ਵਿੱਚ ਖੜਕਾ ਦੜਕਾ ਕਰਦੇ ਆ। ਲਓ ਸਾਹਮਣੇ ਕਬੱਡੀ ਪੈਂਦੀ ਜੀਤ ਦੀ। ਉਧਰ ਚਾਰ ਜਾਫੀ ਨੇ, ਮਹਾਂਪੁਰਸ਼ਾਂ ਦਾ ਬਹੁਤ ਵੱਡਾ ਧੰਨਵਾਦ, ਕਬੱਡੀ ਦਾ ਆਨੰਦ ਮਾਣਦੇ ਨੇ। ਲਓ ਦੇਖਾਂਗੇ ਕੌਣ ਡੱਬੂ ਤੇ ਕੌਣ ਰੱਖੂ ਕਿ ਵਿੱਚ ਗਹਿਰੇ ਝੱਲਾਂ ਦੇ ਬੱਬਰ ਸ਼ੇਰ ਨਾ ਰਹਿੰਦੇ ਗੁੱਝੇ, ਕੌਣ ਠੱਲੂ ਤੂਫਾਨਾਂ ਨੂੰ ਸਾਗਰ ਵਿੱਚ ਨਾ ਪੈਂਦੇ ਕੁਝੇ, ਕੌਣ ਠੱਲੂ ਤੂਫਾਨਾਂ ਨੂੰ ਸਾਗਰ ਵਿੱਚ ਨਾ ਪੈਂਦੇ ਕੁਝੇ। ਪੁਆਇੰਟ ਧਾਵੀ ਦੇ ਖਾਤੇ ਵਿੱਚ ਜੁੜ ਗਿਆ ਹੈ। ਆਰ ਰਾਜੂ ਕਟੋਰੇ ਪਿੰਡ ਵਾਲਾ ਕਬੱਡੀ ਪਾਵੇਗਾ ਖੇਡ ਮੈਦਾਨ ਦੇ ਵਿੱਚ। ਵੱਧ ਕੇ ਨੌਜਵਾਨਾਂ ਪਾ ਕਬੱਡੀ। ਉਧਰ ਸਾਡੇ ਸਤਿਕਾਰੀ ਗੁਰਵਿੰਦਰ ਸਿੰਘ ਜੀ ਯੂਕੇ, ਆਕਾਸ਼ਦੀਪ ਸਿੰਘ ਜੀ ਸਾਡੇ ਤੇ ਨਾਲ ਮਨਦੀਪ ਸਿੰਘ ਜੀ ਸਾਡੇ, ਬਹੁਤ ਧੰਨਵਾਦ ਹੈ, ਬਹੁਤ ਵੱਡੇ ਸਤਿਕਾਰ ਨੇ। ਲਓ ਕਬੱਡੀ ਪੈਂਦੀ ਹੈ। ਆਹ ਦੇਖਾਂਗੇ ਗੁਰਵੀਰ ਇੱਕ ਪਾਸੇ ਕਲਸਾ ਵਾਲਾ, ਨਾਲ ਲਖਵੀਰ, ਨਾਲ ਜਗੜੂ, ਟੋਰਲੀ ਕਰੀ ਤੇ ਹਰਪਾਲ ਮੇਰੇ ਮਿੱਤਰੋ। ਪਰ ਆਹ ਦੇਖਦੇ ਪੁਆਇੰਟ ਰਾਜੂ ਨੌਜਵਾਨ ਬੰਗਲਾ, ਉਹਨਾਂ ਨੇ ਹੀ ਗੋਡੀਆਂ ਲਵਾਉਣੀਆਂ। ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ ਵੀ ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਲਓ ਖਾਧੀਆਂ ਖੁਰਾਕਾਂ ਤੇ ਲਾਈਆਂ ਮਿਹਨਤਾਂ ਦੀ ਗੱਲ ਹੈ। ਸਾਬਿਆ ਦੱਸੀ ਫਿਰੋਜ਼ਪੁਰ ਦੀ ਟੀਮ ਕਿਹੜੇ ਪਾਸੇ? ਇਧਰਲੇ ਪਾਸੇ, ਦੂਜੇ ਪਾਸੇ ਮਾਝਾ ਹੈ, ਮਾਲਵਾ ਦੇ ਮਾਝੇ ਦਾ ਮੈਚ। ਲਓ ਆ ਫੇਰ ਚੌਧਰ ਵਾਲਾ ਮੇਰੇ ਮਿੱਤਰੋ। ਪਰ ਆਓ ਦੇਖਦੇ ਪੁਆਇੰਟ ਜਿਹੜਾ ਫੇਰ ਇੱਕ ਦੌਧਰ ਦਾ, ਇਹ ਸਾਫੂ ਵਾਲੀਆ ਫੋੜ।